ਕਰਨ ਵਾਲੇ, ਪਤਾ ਨਹੀਂ ਮਟੀਰੀਅਲ ਕਿੱਥੋਂ ਆ ਗਿਆ। ਹੁਣ ਉਹਨਾਂ ਨੇ ਹਰਭਜਨ ਸਿੰਘ ਈਟੀਓ, ਉਹਨਾਂ ਬਾਰੇ ਇੱਕ ਬੜਾ ਜਿਹੜਾ ਬਿਆਨ ਦਿੱਤਾ, ਸ਼ਰਮਨਾਕ ਹੈ, ਨਿੰਦਣਯੋਗ ਹੈ। ਔਰ ਉਸ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ, ਜਿਹੜਾ ਕਿ ਉਸ ਤੋਂ ਵੀ ਜ਼ਿਆਦਾ ਸ਼ਰਮਨਾਕ ਹੈ। ਇਹ ਇਹਨਾਂ ਲੋਕਾਂ ਦੀ ਸੋਚ, ਇਹਨਾਂ ਦੇ ਅੰਦਰ ਕੀ ਹੈ? ਜਿਹੜੇ ਮਿਹਨਤਕਸ਼ ਹੈ, ਜਿਹੜੇ ਦਲਿਤ ਹੈ, ਜਿਹੜੇ ਪਿਛੜੇ ਹੋਏ ਹੈ, ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ, ਉਹਨਾਂ ਨੂੰ ਇਹ ਕਿਹੜੀ ਨਜ਼ਰ ਨਾਲ ਦੇਖਦੇ ਆ? ਇਹਨਾਂ ਦੇ ਅੰਦਰ ਦੀ ਨਫ਼ਰਤ ਜਿਹੜੀ ਆ, ਉਹ ਬਾਹਰ ਆ ਰਹੀ ਹੈ। ਜੇ ਇਹਨਾਂ ਨੇ ਕ੍ਰਿਟਿਸਾਈਜ਼ ਕਰਨਾ, ਮੈਂ ਇਹਨਾਂ ਨੂੰ ਚੈਲੰਜ ਕਰਦਾ ਕਿ ਤੁਸੀਂ ਭਗਵੰਤ ਮਾਨ ਸਰਕਾਰ ਦੀਆਂ ਪਾਲਿਸੀਜ਼ ਐਜੂਕੇਸ਼ਨ ਤੇ ਗਲਤ ਐਜੂਕੇਸ਼ਨ ਤੇ ਕਰੋ, ਤੁਸੀਂ ਕਿਵੇਂ ਕਰੋਗੇ? ਸਾਰੇ ਦੇਸ਼ ਵਿੱਚ ਪੰਜਾਬ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਪਹਿਲੇ ਨੰਬਰ ਤੇ ਆ। ਜ਼ੋਰਦਾਰ ਤਾਲੀਆਂ ਉਸ ਮੁੱਖ ਮੰਤਰੀ ਵਾਸਤੇ, ਅਰਵਿੰਦ ਕੇਜਰੀਵਾਲ ਵਾਸਤੇ। ਤੁਸੀਂ ਸਿਹਤ ਦੀ ਗੱਲ ਕਰੋਗੇ, ਪੂਰੇ ਦੇਸ਼ ਵਿੱਚੋਂ, ਦੁਨੀਆ ਦੇ ਵਿੱਚੋਂ ਪਹਿਲੀ ਵਾਰੀ ਯੂਨੀਵਰਸਲ ਹੈਲਥ ਕੇਅਰ ਲੈ ਕੇ ਆਈ ਹੈ ਸਰਕਾਰ, ਮਾਨ ਸਰਕਾਰ। ਪਹਿਲੀ ਵਾਰੀ ਹੈ ਕਿ ਪਿੰਡਾਂ ਦੀਆਂ ਡਿਸਪੈਂਸਰੀਆਂ ਵਿੱਚ ਟੈਸਟ ਹੋ ਰਹੇ, ਦਵਾਈਆਂ ਮਿਲ ਰਹੀਆਂ। ਸੜਕ ਸੁਰੱਖਿਆ ਫੋਰਸ, ਫਰਿਸ਼ਤੇ ਸਕੀਮ, ਯੁੱਧ ਨਸ਼ੇ ਵਿਰੁੱਧ। ਇਹਨਾਂ ਕੋਲੇ ਗਵਰਨਮੈਂਟ ਦੀ ਪਾਲਿਸੀ ਦੇ ਬੋਲਣ ਲਈ ਕੁਝ ਨਹੀਂ ਇਹਨਾਂ ਕੋਲੇ। ਇਹ ਸਾਡੇ ਉੱਤੇ ਚਿੱਕੜ ਸੁੱਟ ਰਹੇ ਆ। ਇਹ ਜਿਹੜੇ ਪੰਜਾਬੀ ਆ, ਇਹਨਾਂ ਨੂੰ ਦਿਖਾ ਦੇਣਗੇ ਕਿ ਜਿਹੜਾ ਉੱਪਰ ਨੂੰ ਮੂੰਹ ਕਰਕੇ ਥੁੱਕਦਾ, ਉਹਦਾ ਥੁੱਕ ਉਹਦੇ ਉੱਪਰ ਗਿਰਦਾ, ਇਹਨਾਂ ਦੇ ਉੱਪਰ ਗਿਰੇਗਾ। ਇਹਨਾਂ ਦਾ ਵਿਰੋਧ ਕਰਾਂਗੇ, ਇੱਥੇ ਵੀ ਕੋਠੀਆਂ ਘੇਰਾਂਗੇ, ਇਹਨਾਂ ਨੂੰ ਅਸੀਂ ਗਿੱਦੜਬਾਹੇ 'ਚ ਵੀ ਘੇਰਾਂਗੇ, ਇਹਨਾਂ ਨੂੰ ਕਾਦੀਆਂ 'ਚ ਘੇਰਾਂਗੇ, ਇਹਨਾਂ ਨੂੰ ਪਿੰਡਾਂ 'ਚ ਘੇਰਾਂਗੇ, ਮਹੱਲਿਆਂ 'ਚ ਘੇਰਾਂਗੇ। ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਦੋਂ ਕਿਸੇ ਕੋਲੇ ਵੋਟਾਂ ਮੰਗਣ ਜਾਣ, ਉਹਨਾਂ ਨੂੰ ਕਹੋ ਜੀ ਅਸੀਂ ਤਾਂ ਬੈਂਡ ਵਜਾਉਂਦੇ ਹਾਂ, ਆ ਜਾਓ ਅੰਦਰ ਆਓ ਜਰਾ ਮਾੜਾ ਜਿਹਾ, ਤੁਹਾਡਾ ਬੈਂਡ ਵਜਾਉਣਾ। ਇਹਨਾਂ ਦਾ ਹਰ ਹਰ ਗਲੀ ਦੇ ਵਿੱਚ ਬੈਂਡ ਵਜਾਉਣਾ ਇਹਨਾਂ ਦਾ ਆਪਾਂ। ਪਹਿਲਾਂ ਇਹਨਾਂ ਦੇ ਸਭ ਤੋਂ ਵੱਡੇ ਲੀਡਰ, ਜਿਹੜਾ ਨੈਸ਼ਨਲ ਲੈਵਲ ਦਾ ਲੀਡਰ ਹੈ, ਜਿਹੜਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ, ਉਹਨੇ ਵੀ ਜਿਹੜੀ ਇੱਕ ਭਾਸ਼ਾ ਵਰਤੀ ਸੀ, ਉਹ ਪਾਰਲੀਮੈਂਟਰੀ, ਕਿਸੇ ਵੀ ਪਾਰਲੀਮੈਂਟਰੀ ਦੀ ਭਾਸ਼ਾ ਨਹੀਂ ਹੈ, ਉਹ ਅਨਪਾਰਲੀਮੈਂਟਰੀ ਭਾਸ਼ਾ ਕਹਿੰਦੇ ਆ ਇਹਨੂੰ। ਇਹ ਗਿਰੀ ਹੋਈ ਸੋਚ, ਘਟੀਆ ਸੋਚ, ਇਹ ਸਾਰੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਇਹਨਾਂ ਨੂੰ ਪਹਿਲੀ ਗੱਲ ਆਪਣੀ ਭਾਸ਼ਾ ਠੀਕ ਕਰਨੀ ਚਾਹੀਦੀ ਹੈ, ਬੋਲਬਾਣੀ ਠੀਕ ਕਰਨੀ ਚਾਹੀਦੀ ਹੈ, ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆਪਣੀ ਸੋਚ ਠੀਕ ਕਰਨੀ ਚਾਹੀਦੀ ਹੈ, ਨਹੀਂ ਤਾਂ ਲੋਕ ਕਰ ਦੇਣਗੇ। ਲੋਕਾਂ ਨੇ ਪਹਿਲਾਂ ਦੋ ਹਜ਼ਾਰ ਬਾਈ ਜਿਹੜਾ ਝਟਕਾ ਦਿੱਤਾ ਸੀਗਾ, ਉਸ ਤੋਂ ਵੱਡਾ ਝਟਕਾ ਦੇਣਗੇ ਇਸ ਵਾਰੀ ਇਹਨਾਂ ਨੂੰ। ਜਿਹੜੇ ਬਚ ਗਏ ਸੀ ਦੋ ਚਾਰ, ਅਸੀਂ ਸਾਨੂੰ ਅਸੀਂ ਦੇਖੋ, ਜਦੋਂ ਜਦੋਂ ਕੋਈ ਡੈਮੋਕ੍ਰੇਸੀ ਹੁੰਦੀ ਹੈ, ਉਹਦੇ ਵਿੱਚ ਵਿਰੋਧੀ ਧਿਰ ਦੀ ਵੀ ਲੋੜ ਹੁੰਦੀ ਹੈ। ਭਾਈ, ਸਾਨੂੰ ਵਿਰੋਧੀ ਧਿਰ ਦੀ ਲੋੜ ਹੈ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹੀ ਆ ਜਾਣ। ਕੋਈ ਤਾਂ ਚਾਹੀਦਾ ਕੋਈ ਸਾਹਮਣੇ ਜਿਹੜਾ ਹੋਵੇ, ਜਿਹੜਾ ਗਵਰਨਮੈਂਟ ਦੇ ਕਵੇ, ਜਿਹੜਾ ਕਵੇ ਵੀ ਆਹ ਤੁਹਾਡੀ ਪਾਲਿਸੀ ਹੈ। ਜੇ ਤੁਹਾਡੇ ਕੋਲੇ ਪਾਲਿਸੀ ਕ੍ਰਿਟਿਸਾਈਜ਼ ਕਰਨ ਲਈ ਕੁਝ ਨਹੀਂ ਹੈ, ਬਾਜਵਾ ਸਾਹਿਬ ਔਰ ਵੜਿੰਗ ਸਾਹਿਬ, ਮੈਂ ਤੁਹਾਨੂੰ ਸਾਫ਼ ਕਹਿ ਰਿਹਾ ਜਾਣਬੁੱਝ ਕੇ, ਤੁਹਾਨੂੰ ਵੀ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਹੀ ਐਡਰੈਸ ਕਰੋਗੇ। ਕਹਿੰਦੇ ਨੇ ਜੀ ਕਹੋ ਜੀ ਕਹਾਓ, ਆਪਣੀ ਬੋਲਬਾਣੀ ਠੀਕ ਕਰੋ। ਇਹ ਜ਼ਬਾਨ ਹੁੰਦੀ ਹੈ ਜਿਹੜੀ ਬੰਦੇ ਨੂੰ ਹਾਰ ਵੀ ਪਵਾ ਦਿੰਦੀ ਹੈ ਔਰ ਜੁੱਤੀਆਂ ਵੀ ਪਵਾ ਦਿੰਦੀ ਹੈ। ਆਪਣੀ ਬੋਲਬਾਣੀ ਠੀਕ ਕਰੋ, ਉਸ ਤੋਂ ਬਾਅਦ ਆਪਣੀ ਸੋਚ ਠੀਕ ਕਰੋ ਔਰ ਲੋਕਾਂ ਤੋਂ ਮਾਫੀ ਮੰਗੋ ਜਿਹੜੇ ਮਿਹਨਤ ਕਸ਼ ਹੈ। ਜੇ ਕੋਈ ਬੈਂਡ ਵਜਾਉਣ ਵਾਲੇ ਦਾ ਮੁੰਡਾ ਪੜ੍ਹ ਕੇ ਈਟੀਓ ਬਣ ਸਕਦਾ ਹੈ, ਫਿਰ ਉਹ ਐਮਐਲਏ ਬਣਦਾ, ਫਿਰ ਉਹ ਮਿਨਿਸਟਰ ਬਣਦਾ, ਤਾਂ ਬੈਂਡ ਕਿਹਦਾ ਵੱਜਿਆ ਜੀ? ਬੈਂਡ ਤਾਂ ਤੁਹਾਡਾ ਵਜਾਤਾ ਉਹਨੇ। ਇਹੀ ਤੁਹਾਨੂੰ ਤਕਲੀਫ ਹੈ। ਤੇ ਇਸੇ ਤਰ੍ਹਾਂ ਜੇ ਕੋਈ ਸਫਾਈ ਕਰਨ ਵਾਲੀ ਮਾਈ ਦਾ ਮੁੰਡਾ ਮੋਬਾਈਲ ਰਿਪੇਅਰ ਕਰਦਾ ਹੈ ਔਰ ਉਹ ਐਮਐਲਏ ਬਣ ਜਾਂਦਾ ਹੈ, ਤਾਂ ਬੀਬੀ ਨੇ ਝਾੜੂ ਚਲਾਤਾ, ਤੁਹਾਡੀ ਸਫਾਈ ਤਾਂ ਕਰਤੀ ਬੀਬੀ ਨੇ। ਮੈਂ ਸਾਰੇ ਸਫਾਈ ਕਰਨ ਵਾਲਿਆਂ ਨੂੰ, ਸਾਰੇ ਮਜ਼ਦੂਰਾਂ ਨੂੰ, ਸਾਰੇ ਕਿਸਾਨਾਂ ਨੂੰ, ਸਾਰੇ ਬੈਂਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਰੇ ਮਿਹਨਤ ਕਸ਼ ਇਕੱਠੇ ਹੋ ਜਾਓ। ਇਹ ਜਿਹੜੇ ਬਾਰੀਆਂ ਲੈ ਕੇ ਲੁੱਟਣ ਦੀ ਆਦਤ ਪਈ ਹੋਈ ਹੈ, ਇਹਨਾਂ ਨੂੰ ਇਹਨਾਂ ਦੇ ਦਿਖਾ ਦਿਓ ਵੀ ਇਹਨਾਂ ਦੀ ਅਸਲੀਅਤ ਕੀ ਹੈ। ਇਹਨਾਂ ਦੀ ਗੱਲ ਦਾ ਜਵਾਬ ਅਸੀਂ ਮਾੜੀ ਭਾਸ਼ਾ ਨਾਲ ਨਹੀਂ ਦਿਆਂਗੇ, ਅਸੀਂ ਹੋਰ ਕੰਮ ਕਰਾਂਗੇ। ਅਸੀਂ ਇਕੱਲੇ ਇਕੱਲੇ ਬੰਦੇ ਨੂੰ ਇੰਸ਼ੋਰੈਂਸ ਦੇਵਾਂਗੇ, ਬੱਚਿਆਂ ਨੂੰ ਪੜ੍ਹਾ ਕੇ ਪੜ੍ਹਾ ਕੇ ਕੰਮ ਲਾ ਕੇ ਕੰਮ ਲਗਾ ਕੇ ਦੇਵਾਂਗੇ, ਅਸੀਂ ਲੋਕਾਂ ਨੂੰ ਜਨਤਕ ਸੁਵਿਧਾਵਾਂ ਦੇ ਕੇ ਦੇਵਾਂਗੇ। ਅਸੀਂ ਇਹਨਾਂ ਦੀਆਂ ਜਿਹੜੀ ਬੋਲਬਾਣੀ ਦਾ ਕੰਮ ਹੈ, ਅਸੀਂ ਕੰਮ ਕਰਕੇ ਦਿਖਾਵਾਂਗੇ। ਭਗਵੰਤ ਮਾਨ ਸਰਕਾਰ ਦਾ ਕੰਮ ਬੋਲੇਗਾ ਔਰ ਸਾਨੂੰ ਕੰਮ ਦੇ ਸਿਰ ਤੇ ਵੋਟਾਂ ਮੰਗਾਂਗੇ। ਇਹ ਕੀ ਮੰਗਣ ਲੜਦੇ ਸਾਡੇ ਨਾਲ ਬਹਿਸ ਕਰਨਗੇ? ਇਹ ਤਾਂ ਕੁਰਸੀਆਂ ਪਿੱਛੇ ਲੜਨ ਵਾਲੇ ਆ, ਇਹ ਜਾਤ ਪਿੱਛੇ ਲੋਕਾਂ ਨੂੰ ਡੈਨੀਗ੍ਰੇਟ ਕਰਨ ਵਾਲੇ ਆ, ਧਰਮ ਦੀ ਰਾਜਨੀਤੀ ਕਰਨ ਵਾਲੇ ਆ, ਇਹ ਲੋਕਾਂ ਨੂੰ ਲੜਾਉਣ ਵਾਲੇ ਆ, ਨਫ਼ਰਤ ਦੀ ਰਾਜਨੀਤੀ ਕਰਨ ਵਾਲੇ ਆ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਮੁਹੱਬਤ ਦੀ ਰਾਜਨੀਤੀ ਕਰਦੇ ਆ, ਤਰੱਕੀ ਦੀ ਰਾਜਨੀਤੀ ਕਰਦੇ ਆ। ਉਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਆਉਣ ਵਾਲੀ ਪੀੜ੍ਹੀ ਦੀ ਗੱਲ ਕਰਦੇ ਆ, ਇਹ ਆਉਣ ਵਾਲੀ ਇਲੈਕਸ਼ਨ ਦੀ ਗੱਲ ਕਰਦੇ ਆ। ਇਹ ਜਿਹੜੇ ਕੁਰਸੀਆਂ ਦੇ ਪਿੱਛੇ ਭੱਜਦੇ ਆ, ਇਹ ਮੂੰਹ ਭਾਰ ਗਿਰਨਗੇ ਔਰ ਤੁਹਾਡੀ ਸਾਰਿਆਂ ਦੀ ਜਿੰਦਾਬਾਦ ਹੋਏਗੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ।